ਅੱਜ ਦਾ ਇਹ ਦਿਨ ਕਾਂਗਰਸ ਪਾਰਟੀ ਵੱਲੋਂ, ਕਾਂਗਰਸ ਪਾਰਟੀ ਦੇ ਐਲਓਪੀ ਵੱਲੋਂ ਸਰਦਾਰ ਹਰਭਜਨ ਸਿੰਘ ਈਟੀਓ ਜੀ ਦੇ ਸੰਬੰਧ ਦੇ ਵਿੱਚ ਬੋਲੇ ਗਏ ਮਾੜੇ ਸ਼ਬਦ, ਹਾਲਾਂਕਿ ਇਹ ਰੋਜ਼ ਹੀ ਮਾੜੇ ਸ਼ਬਦ ਬੋਲਣ ਦੇ ਆਦੀ ਨੇ, ਪਰ ਹੱਦ ਹੋ ਗਈ। ਇਹਨਾਂ ਨੇ ਪੰਜਾਬ ਦੇ ਦਲਿਤਾਂ ਨੂੰ ਟਾਰਗੇਟ ਕਰ ਲਿਆ। ਅੱਜ ਤੱਕ ਦੀ ਰਾਜਨੀਤੀ ਦੇ ਵਿੱਚ ਸਭ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਵਾਲੇ ਪੰਜਾਬ ਦਾ ਦਲਿਤ ਵਰਗ, ਜਿਹਨੂੰ ਇਹਨਾਂ ਨੇ ਟਾਰਗੇਟ ਕਰ ਲਿਆ, ਕਦੀ ਕਾਲੇ ਰੰਗ ਦੇ ਨਾਮ ਤੇ, ਕਦੀ ਮਿਨਿਸਟਰੀਆਂ ਦੇ ਵਿੱਚ ਬੈਂਡ ਬਾਜੇ ਵਾਲਿਆਂ ਦੇ ਹੋਣ ਦੇ ਨਾਮ ਤੇ। ਮੈਂ ਕਹਿੰਦੀ ਇਹ ਮਿਸਾਲਾਂ ਨੇ ਪੰਜਾਬ ਦੀਆਂ। ਜੇ ਇੱਕ ਬੈਂਡ ਵਾਜਾ ਵਜਾਉਣ ਵਾਲੇ ਦਾ ਪੁੱਤਰ, ਜਿਹਨੇ ਮਿਹਨਤ ਦੇ ਨਾਲ ਮਿਹਨਤ ਕਸ਼ ਹੋ ਕੇ ਆਪਣੇ ਪੁੱਤਰ ਨੂੰ ਈਟੀਓ ਬਣਾਇਆ ਪੜ੍ਹਾ ਲਿਖਾ ਕੇ, ਉਹ ਪੰਜਾਬ ਸਰਕਾਰ ਦੇ ਵਿੱਚ ਮਿਨਿਸਟਰ ਬਣ ਗਏ। ਇਹ ਮਿਸਾਲਾਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮਿਹਨਤਕਸ਼ ਲੋਕ ਜਿਹੜੇ ਬੈਂਡ ਵਾਜੇ ਵਾਲਿਆਂ ਨੂੰ ਸੁਪਨੇ ਆਉਣ ਲੱਗ ਪਏ ਹੋਣੇ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇੱਥੇ ਤੱਕ ਪਹੁੰਚਾ ਸਕਦੇ ਹਾਂ। ਇਹ ਗਿਰੀ ਹੋਈ ਸੋਚ, ਇਸ ਗਿਰੀ ਹੋਈ ਸੋਚ ਦਾ ਐਲਓਪੀ ਪਾਗਲ ਹੋ ਗਿਆ। ਮੈਂ ਕਹਿੰਦੀ ਖੁੱਲੇ ਸ਼ਬਦਾਂ ਦੇ ਵਿੱਚ, ਕਦੀ ਪੰਜਾਬ ਦੇ ਸੰਤਾਂ ਨੂੰ ਵਪਾਰੀ ਦੱਸਦਾ, ਕਦੀ ਪੰਜਾਬ ਦੇ ਮਿਨਿਸਟਰ ਨੂੰ ਬੈਂਡ ਵਾਜੇ ਵਾਲੇ ਦੱਸਦਾ, ਕਦੀ ਸਾਡੇ ਐਮਐਲਏਜ਼ ਨੂੰ ਮਟੀਰੀਅਲ ਦੱਸਦਾ। ਇਹਦੀ ਮਾੜੀ ਸੋਚ ਦਾ ਨਤੀਜਾ ਕਿ ਘੇਰਨਾ ਪਊਗਾ ਇਹਨਾਂ ਨੂੰ ਥਾਂ ਥਾਂ ਤੇ। ਮੈਂ ਕਹਿੰਦੀ ਕਿ ਅਸੀਂ ਸਧਾਰਨ ਲੋਕ ਹਾਂ, ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਸਾਰੇ ਮਿਨਿਸਟਰ ਸਧਾਰਨ ਲੋਕ ਨੇ, ਸਾਰੇ ਐਮਐਲਏ ਸਧਾਰਨ ਲੋਕ ਨੇ। ਸਾਡੇ ਵਹੀ ਖਾਤੇ ਫੋਲ ਲਓ, ਸਾਡੀਆਂ ਜਨਮ ਪੱਤਰੀਆਂ ਫੋਲ ਲਓ ਕੱਲੇ ਕੱਲੇ ਦੀਆਂ, ਤਿਆਰ ਹੋ ਜਾਓ, ਤੁਹਾਡੇ ਵਹੀ ਖਾਤੇ ਵੀ ਤਿਆਰ ਹੋਣਗੇ। ਪ੍ਰਤਾਪ ਸਿੰਘ ਬਾਜਵਾ ਸਾਹਿਬ, ਦੱਸਿਓ ਜਰਾ, ਜਦੋਂ ਤੁਹਾਡੇ ਪਿਓ ਦਾਦੇ ਕੀ ਹੁੰਦੇ ਸੀ? ਦੱਸਿਓ ਜਰਾ, ਤੁਹਾਡੇ ਫਲੱਸ਼ਾਂ ਦੇ ਵਿੱਚ ਚਿੱਟਾ ਕੌਣ ਵਹਾਉਂਦਾ ਸੀ? ਦੱਸਿਓ ਸਮਗਲਰ ਕੌਣ ਹੁੰਦੇ ਆ? ਬਾਕੀ ਮਿਨਿਸਟਰ ਵੀ ਦੱਸਣਗੇ ਤੁਹਾਡੇ ਪਿਓ ਦਾਦੇ ਕੀ ਹੁੰਦੇ ਸੀ ਤੇ ਤੁਸੀਂ ਅੱਜ ਕੀ ਹੋ। ਤੁਹਾਡੀਆਂ ਜਨਮ ਕੁੰਡਲੀਆਂ ਹੁਣ ਲੋਕ ਖੋਲਣਗੇ। ਪੰਜਾਬ ਦੇ ਵਿੱਚ ਦਲਿਤ ਜਿਹੜੇ ਸਾਡੇ ਚਾਲੀ ਬਤਾਲੀ ਪਰਸੈਂਟ ਨੇ, ਤੁਹਾਨੂੰ ਘਰਾਂ ਚੋਂ ਨਿਕਲਣਾ ਬੰਦ ਕਰ ਦਿਓ ਇਹਨਾਂ ਲੋਕਾਂ ਦਾ। ਇਹ ਹੋਸ਼ ਗਵਾ ਚੁੱਕੇ ਆਪਣਾ, ਇਹ ਪਾਗਲ ਹੋ ਗਏ ਸੰਗਲ ਪਾਉਣ ਵਾਲੇ ਲੋਕਾਂ ਨੂੰ। ਇਹਨਾਂ ਦਾ ਦਰਵਾਜ਼ਿਆਂ ਚੋਂ ਨਿਕਲਣਾ ਬੰਦ ਕਰ ਦਿਓ। ਪਿੰਡਾਂ ਦੇ ਵਿੱਚ ਹੁਣ ਤੁਸੀਂ ਵੜ ਕੇ ਦਿਖਾਇਓ। ਤੁਸੀਂ ਕਹਿੰਦੇ ਸੀ ਨਾ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਮੁਝੇ ਪਿੰਡਾਂ 'ਚ ਨਹੀਂ ਵੜਨ ਦੇਣੇ, ਹੁਣ ਤੁਸੀਂ ਵੜ ਕੇ ਦਿਖਾਇਓ ਪਿੰਡਾਂ ਦੇ ਵਿੱਚ ਕਿਵੇਂ ਵੜਦੇ ਹੋ। ਇਹੀ ਦਲਿਤ ਤੁਹਾਡਾ ਸਵਾਗਤ ਕਰਨਗੇ, ਜੁੱਤੀਆਂ ਨਾਲ, ਹਾਰਾਂ ਨਾਲ, ਪਾਥੀਆਂ ਨਾਲ ਤੁਹਾਡੇ ਸਵਾਗਤ ਪਿੰਡਾਂ ਦੇ ਵਿੱਚ ਹੋਣਗੇ। ਸਮਾਂ ਬੜਾ ਨੇੜੇ ਆ ਗਿਆ, ਸਮਾਂ ਬੜਾ ਨੇੜੇ ਆ ਗਿਆ। ਮੈਂ ਇੱਕ ਵਾਰੀ ਹੋਰ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਇਹ ਚੈਲੰਜ ਕਰਦੀ ਹਾਂ ਕਿ ਤੁਸੀਂ ਸਟੇਜ ਤੇ ਕਹਿ ਕੇ ਆਏ ਸੀ ਆਪਣੇ ਵਰਕਰਾਂ ਨੂੰ ਕਿ ਧੌਣ ਮਰੋੜ ਦਿਓ ਈਟੀਓ ਦੀ, ਤਿੰਨ ਮਿੰਟ ਲੱਗਦੇ ਆ, ਪਰਚਾ ਦਰਜ ਹੋਣਾ ਚਾਹੀਦਾ। ਮੈਂ ਮਾਨਯੋਗ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਦੀ ਹਾਂ ਕਿ ਇਹਨਾਂ ਦੇ ਸਟੇਜ ਦੇ ਉੱਤੋਂ ਆਪਣੇ ਵਰਕਰਾਂ ਨੂੰ ਵੰਗਾਰਿਆ, ਵਰਗਲਾਇਆ ਕਿ ਈਡੀ ਉਹਦੀ ਧੌਣ ਮਰੋੜ ਦਿਓ, ਤਿੰਨ ਮਿੰਟ ਲੱਗਦੇ ਆ। ਇਹ ਛੋਟੀ ਗੱਲ ਨਹੀਂ ਹੈ, ਵੱਡੀਆਂ ਗੱਲਾਂ। ਪੰਜਾਬ ਦੇ ਦਲਿਤ ਨੂੰ ਇਹ ਸੋਚਣਾ ਪਊਗਾ, ਪੰਜਾਬ ਦੇ ਦਲਿਤ ਨੂੰ ਇਹ ਸੋਚਣਾ ਪਏਗਾ ਕਿ ਅੱਜ ਤੱਕ ਇਹਨਾਂ ਨੇ ਤੁਹਾਨੂੰ ਮਾਨ ਸਨਮਾਨ ਨਹੀਂ ਦਿੱਤਾ। ਜੇ ਦਿੱਤਾ ਤਾਂ ਦੇ ਕੇ ਚਿਤਾਰਿਆ, ਜੇ ਦਿੱਤਾ ਤਾਂ ਪੈਰ ਦੀ ਜੁੱਤੀ ਸਮਝਿਆ। ਇਹ ਸਾਰੀਆਂ ਗੱਲਾਂ ਪੰਜਾਬ ਦੇ ਆਮ ਲੋਕਾਂ ਨੂੰ ਸੋਚਣੀਆਂ ਪੈਣਗੀਆਂ। ਪੰਜਾਬ ਸਰਕਾਰ ਜਿਹਦੀ ਸੋਚ ਗਰਾਊਂਡ ਤੋਂ ਸ਼ੁਰੂ ਹੁੰਦੀ ਆ, ਜਿਹਦੀਆਂ ਸਹੂਲਤਾਂ ਹਰ ਇੱਕ ਗਰਾਊਂਡ ਤੋਂ ਸ਼ੁਰੂ ਹੁੰਦੀਆਂ, ਪੰਜਾਬ ਦੇ ਮਾਨਯੋਗ ਸੀਐਮ ਸਾਹਿਬ, ਜਿਨ੍ਹਾਂ ਨੇ ਸਾਰੀ ਰਾਜਨੀਤੀ ਪਿਛਲੇ ਚੌਂ ਸਾਲਾਂ ਦੀ ਆਮ ਲੋਕਾਂ ਵਾਸਤੇ ਕੀਤੀ ਆ, ਵਿਕਾਸ ਦੇ ਨਾਂ ਤੇ ਲੜਾਂਗੇ, ਵਿਕਾਸ ਦੇ ਨਾਮ ਤੇ ਜਿੱਤਾਂਗੇ। ਹੁਣ ਪਚਾਨਵੇਂ ਬਾਨਵੇਂ ਨਹੀਂ, ਹੁਣ ਇੱਕ ਸੌ ਸਤਾਰਾਂ ਜਿੱਤ ਕੇ ਦਿਖਾਵਾਂਗੇ। ਤੁਹਾਡੀ ਧੌਣ ਤੇ ਗੋਡਾ ਰੱਖ ਕੇ, ਤੁਹਾਡੀ ਧੌਣ ਤੇ ਗੋਡਾ ਰੱਖਾਂਗੇ। ਵੰਗਾਰਦੇ ਤੁਹਾਨੂੰ ਕਿ ਤੁਹਾਡੀ ਧੌਣ ਤੇ ਗੋਡਾ ਰੱਖਿਆ ਜਾਏਗਾ। ਇਹ ਸੋਚ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ, ਜਿਹੜੀ ਏਦਾਂ ਹੀ ਹਰ ਇੱਕ ਇਨਸਾਨ ਦੇ ਵਿੱਚ ਗੂੰਜੇਗੀ। ਇਹ ਸੋਚ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਮਿਹਨਤ ਦੀ, ਜਿਹੜੀ ਸਾਡੇ ਰਗਾਂ ਦੇ ਵਿੱਚ ਖੂਨ ਵਗ ਕੇ ਵਹਿਣ ਲੱਗ ਗਈ। ਹੁਣ ਤੁਹਾਨੂੰ ਨਿਕਲਣਾ ਘਰਾਂ ਚੋਂ ਕਿਹਨੂੰ ਕਹਿੰਦੇ ਆ, ਪਿੰਡਾਂ 'ਚ ਨਾ ਵੜਨਾ ਕਿਹਨੂੰ ਕਹਿੰਦੇ, ਤੁਹਾਨੂੰ ਦਿਖਾਵਾਂਗੇ। ਆਪਣੀ ਸੋਚ ਨੂੰ ਲਗਾਮ ਦਿਓ, ਆਪਣੀ ਜ਼ੁਬਾਨ ਨੂੰ ਲਗਾਮ ਦਿਓ, ਨਹੀਂ ਤਾਂ ਲੋਕ ਹਲਕ ਚੋਂ ਪਾ ਕੇ ਕੱਢ ਲੈਣਗੇ। ਜ਼ੁਬਾਨਾਂ ਵੀ ਤੁਹਾਡੇ ਹਲਕ ਚੋਂ ਪਾ ਕੇ ਕੱਢਣਾ ਜਾਣਦੇ ਆ। ਇੱਕ ਵਾਰੀ ਫੇਰ ਪੰਜਾਬ ਦੇ ਸਾਰੇ ਦਲਿਤ ਵਰਗ ਨੂੰ ਸਲਾਮ ਹੈ, ਜਿਹੜੇ ਮਿਹਨਤਕਸ਼ ਨੇ, ਜਿਹੜੇ ਹਰ ਇੱਕ ਤਰ੍ਹਾਂ ਦਾ ਕੰਮ ਕਰਦੇ ਨੇ, ਸਫਾਈ ਵੀ ਕਰਦੇ ਨੇ, ਬੈਂਡ ਵੀ ਵਜਾਉਂਦੇ ਨੇ ਔਰ ਦੂਜੇ ਤਰ੍ਹਾਂ ਬੈਂਡ ਵਜਾਉਣਾ ਵੀ ਚੰਗੀ ਤਰ੍ਹਾਂ ਜਾਣਦੇ ਨੇ। ਜਿਵੇਂ ਬਾਈ ਦੇ ਵਿੱਚ ਵਜਾਇਆ ਸੀ, ਇਸੇ ਤਰ੍ਹਾਂ ਸਤਾਈ ਦੇ ਵਿੱਚ ਵਜਾਵਾਂਗੇ, ਫਿਰ ਇਹਨਾਂ ਦੀ ਅਕਲ ਟਿਕਾਣੇ ਆਉਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।